ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ। ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ ਕਿਆ ਮੀਤ। ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ।
ਮੇਰੋ ਮੇਰੋ ਸਭੇ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ। ਮੇਰੋ ਮੇਰੋ ਸਭੇ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ, ਹਿਤ ਸਿਉ ਬਾਂਧਿਓ ਚੀਤ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ। ਅੰਤ ਕਾਲ ਸੰਗੀ ਨ ਕੋ, ਇਹ ਅਚਰਜ ਹੈ ਰੀਤ। ਅੰਤ ਕਾਲ ਸੰਗੀ ਨ ਕੋ, ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਰੀਤ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ।
ਮਨ ਮੂਰਖ ਅਜਹੂ ਨ ਸਮਝਤ, ਮਨ ਮਨ ਮੂਰਖ ਅਜਹੂ ਨ ਸਮਝਤ, ਸਿੱਖ ਦੇ ਹਰਿ ਉਨੀਤ। ਨਾਨਕ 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 ਭਉ ਜਲ ਪਾਰ ਪਰੈ, ਜੋ ਗਾਵੇ ਜੋ ਗਾਵੇ ਪ੍ਰਭ ਕੇ ਗੀਤ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖਿਆ ਤੈ ਜਾਏ ਖੜੋਵਣਾ। ਨਾਨਕ ਭਉ ਜਲ ਪਾਰ ਪਰੇ, ਨਾਨਕ ਭਉ ਜਲ ਪਾਰ ਪਰੇ। ਨਾਨਕ ਭਉ ਜਲ ਪਾਰ ਪਰੇ, ਜੋ ਗਾਵੇ ਪ੍ਰਭ ਕੇ ਗੀਤ।
ਨਾਨਕ ਭਉਜਲ ਪਾਰ ਪਰੈ, ਜੋ ਗਾਵੇ ਪ੍ਰਭ ਕੇ ਗੀਤ, ਜੋ ਗਾਵੇ ਪ੍ਰਭ ਕੇ ਗੀਤ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ। ਵਾਹਿਗੁਰੂ। ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ। ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ। ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ। ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ। ਅਨਕ ਜਨਮ ਬਹੁ ਜੋਨੀ ਭ੍ਰਮਿਆ, ਬਹੁਰੇ ਬਹੁਰੇ ਦੁਖ ਪਾਇਆ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੋ ਦਿਰਸ ਹਰਿ ਰਾਇਆ। ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ। ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ। ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ, ਪ੍ਰਭ ਕੀਆ ਤੁਮਾਰਾ ਥੀਆ। ਸੋਈ ਹੋ ਜੋ ਤਿਸ ਭਾਣਾ, ਅਵਰ ਨ ਤਿਨਹੀ ਕੀਤਾ।
ਸੋਈ ਹੋਆ ਹੋਆ ਜੋ ਤਿਸ ਭਾਣਾ, ਅਵਰੇ ਨ ਤਿਨੇ ਕੀਤਾ। ਸੋਈ ਹੋਵਾ ਜੋ ਤਿਸ ਭਾਣਾ, ਅਵਰ ਨ ਤਿਨੇ ਕੀਤਾ। ਤੁਮਰੇ ਭਾਣੇ ਭਰਮ ਮੋਹਿ ਮੋਹਿਆ, ਜਾਗਤ ਨਾਹੀ ਸੂਤਾ। ਬਿਨੋ ਸੁਨੋ ਤੁਮ ਪ੍ਰਾਨ ਪਤ ਪਿਆਰੇ, ਕਿਰਪਾ ਨਿਧ ਦਿਆਲਾ। ਰਾਖ ਲਿਓ ਪਿਤਾ ਜਨ ਤੁਮਰੇ, ਅਨਾਥੇ ਕਰ ਪ੍ਰਤਪਾਲਾ। ਜਿਸਨੂੰ ਤੁਮੇ ਦਿਖਾਇਓ ਦਰਸ਼ਨ, ਸਾਧ ਸੰਗਤ ਕੇ ਪਾਸ਼ੇ। ਕਰ ਕਿਰਪਾ ਧੂਰ ਦੇਹੋ ਸੰਤਨ ਕੀ, ਸੁਖ ਨਾਨਕ ਵਾਸੇ। ਜੋ ਗੁਰਮੁਖ ਪਿਆਰੇ ਆਪ ਕੀਰਤਨ ਵਿੱਚ ਹਾਜ਼ਰੀ ਭਰੀ ਹੈ, ਵਿਸਰ ਚੁੱਕੀ ਜੀਵ ਆਤਮਾ ਉਹਨਾਂ ਦੇ ਵਿਰੀਣੇ ਦੇ ਸੰਬੰਧ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਹੋਈ ਸੀ। ਸਤਿਗੁਰੂ ਜੀ ਦੀ ਮਹਾਨ ਕਿਰਪਾ ਅਨੁਸਾਰ ਸੰਪੂਰਨ ਭੋਗ ਪਾ ਕੇ ਕੀਰਤਨ ਉਸ ਵਿਛੜੀ ਰੂਹ ਦੇ ਭਲੇ ਵਾਸਤੇ, ਜਿੱਥੇ ਵੀ ਰੂਹ ਹੈ ਉਹਦਾ ਭਲਾ ਮੰਗਣ ਵਾਸਤੇ ਕੀਰਤਨ ਆਪ ਜੀ ਨੇ ਸਰਵਣ ਕੀਤਾ ਹੈ। ਕਿਉਂ ਸੰਸਾਰ, ਇਹ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਇਸ ਸੰਸਾਰ ਤੇ ਗੁਰਮੁਖ ਪਿਆਰਿਓ, ਜੋ ਜੀਵ ਆਇਆ ਹੈ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਹੀ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਇਹ ਝੂਠੇ ਸਾਡੇ ਮੋਹ ਨੇ, ਝੂਠੀਆਂ ਪ੍ਰੀਤਾਂ ਨੇ, ਪਰ ਜੇ ਇਨਸਾਨ ਇਸ ਸੰਸਾਰ ਤੇ ਇਕੱਲਾ ਆਇਆ ਹੈ ਤੇ ਜਾਣਾ ਵੀ, ਸਤਿਗੁਰੂ ਜੀ ਗੁਰਬਾਣੀ ਸਮਝਾ ਰਹੀ ਹੈ, ਜੇ ਜਾਣਾ ਵੀ ਇਕੱਲਿਆਂ ਨਹੀਂ ਹੈ। ਪਰ ਜਿਨ੍ਹਾਂ ਨੇ ਜਿਉਂਦਿਆਂ ਜੀ ਗੁਰਮੁਖ ਪਿਆਰਿਓ ਪ੍ਰਮਾਤਮਾ ਦਾ ਸਿਮਰਨ ਕਰ ਲਿਆ, ਭਗਤੀ ਕਰ ਲਈ, ਉਸ ਪ੍ਰਮਾਤਮਾ ਦੀ ਬੰਦਗੀ ਕਰ ਲਈ, ਇਬਾਦਤ ਕਰ ਲਈ, ਉਹਨਾਂ ਦਾ ਆਉਣ ਜਾਣ ਦਾ ਚੱਕਰ ਜਿਹੜਾ ਹੈ ਉਹ ਸੰਸਾਰ ਤੇ ਮੁੱਕ ਜਾਂਦਾ ਹੈ। ਬਾਰ-ਬਾਰ ਆਉਣਾ, ਜੂਨਾਂ ਵਿੱਚ ਭਟਕਣਾ, ਇਹ ਸਾਰਾ ਗੇੜ ਜਿਹੜਾ ਮੁੱਕ ਜਾਂਦਾ ਹੈ। ਪਰ ਜ਼ਿੰਦਗੀ ਦੀ ਜੀਵਨ ਯਾਤਰਾ ਹੈ, ਇਹ ਜ਼ਿੰਦਗੀ ਮਿਲੀ ਹੈ ਕਿ ਮਰਨਾ ਤੇ ਸਾਰਿਆਂ ਨੇ, ਸਭਨਾ ਮਰਨਾ ਆਇਆ ਵਿਛੋੜਾ ਸਭ ਨਾ, ਪੁੱਛੋ ਜਾਏ ਸਿਆਣਿਆਂ ਆਗੇ ਮਿਲਣ ਕਿ ਨਾ। ਬੜੇ ਬੜੇ ਸੰਸਾਰ ਤੇ ਮਹਾਤਮਾ ਆਏ ਨੇ, ਬੜੇ ਗੁਰਮੁਖ ਪਿਆਰੇ ਸੂਰਮੇ ਆਏ ਨੇ, ਬੜੀਆਂ ਬੰਦਗੀਆਂ ਵਾਲੀਆਂ ਰੂਹਾਂ ਆਈਆਂ ਨੇ, ਪਰ ਇੱਕ ਦਿਨ ਸੰਸਾਰ ਨੂੰ ਸਾਰਿਆਂ ਨੇ ਅਲਵਿਦਾ ਕਹਿ ਦਿੱਤਾ ਹੈ। ਸਰਫੈ ਸਰਫੈ ਸਦਾ ਸਦਾ ਏਵੈ ਗਈ ਵਹਾਏ, ਨਾਨਕ ਕਿਸ ਨੂੰ ਆਖੀਏ ਵਿਣ ਪੁੱਛਿਆ ਹੀ ਲੈ ਜਾਏ। ਉਹ ਪ੍ਰਮਾਤਮਾ ਖੜਨ ਲੱਗਿਆ ਕਿਸੇ ਨੂੰ ਦੱਸਦਾ ਨਹੀਂ। ਕਿਉਂ ਗੁਰਮੁਖ ਪਿਆਰਿਓ, ਉਹ ਪਤਾ ਨਹੀਂ ਲੱਗਦਾ ਕਿ ਸਾਹ ਆਵੇ ਕਿ ਨਾ ਆਵੇ ਰਾਮ। ਇਹ ਜਿਹੜਾ ਸਾਹ ਹੈ ਇਹਦਾ ਕੋਈ ਪਤਾ ਨਹੀਂ। ਮਨੁੱਖ ਬੜੀਆਂ ਗੁਰਮੁਖ ਪਿਆਰਿਓ ਸੰਸਾਰ ਤੇ ਬੜਾ ਕੁਝ ਕਰ ਰਿਹਾ ਹੈ, ਤੇ ਇਸ ਸੰਸਾਰ ਤੇ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਹੇ ਜੀਵ, ਇਸ ਸੰਸਾਰ ਤੇ ਤੇਰਾ ਸਰੀਰ ਵੀ ਜਿਹੜਾ ਇਹ ਵੀ ਆਪਣਾ ਨਹੀਂ।
ਇਹ ਸਰੀਰ ਜਿਹੜਾ ਹੈ ਇਹ ਬਗਾਨਾ ਹੈ, ਤੇਰਾ ਆਪਣਾ ਨਹੀਂ। ਜੇ ਆਪਣਾ ਹੋਵੇ ਤੇ ਆਪਣੀ ਮਰਜ਼ੀ ਨਾਲ ਸੰਸਾਰ ਨੂੰ ਛੱਡੀਏ, ਪਰ ਨਹੀਂ, ਇਹ ਪ੍ਰਮਾਤਮਾ ਦਾ ਹੁਕਮ ਹੈ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਜਦੋਂ ਸਮਾਂ ਆ ਗਿਆ ਨਾ, ਉਦੋਂ ਸਾਰਿਆਂ ਨੇ ਸੰਸਾਰ ਨੂੰ ਛੱਡ ਦੇਣਾ ਹੈ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਰਾਮ ਨ ਜਾਣਿਆ ਰਾਮ ਕਾ ਮੂੜੇ, ਫਿਰ ਪਾਛੇ ਪਛਤਾਏ। ਕਿ ਹੀਰੇ ਵਰਗਾ ਜਨਮ ਹੈ, ਇਹ ਜਨਮ ਦਾ ਹਰ ਇੱਕ ਨੂੰ ਗਿਆਨ ਨਹੀਂ। ਜਿਹੜੇ ਮਨੁੱਖ ਜਿਨ੍ਹਾਂ ਨੂੰ ਪਤਾ ਹੈ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਜਿਹੜੇ ਗੁਰਮੁਖ ਹੁੰਦੇ ਨੇ ਉਹ ਸੰਸਾਰ ਤੇ ਜਿਉਂਦਿਆਂ ਜੀ ਇਸ ਆਪਾ ਸਵਾਰ ਕੇ ਜਾਂਦੇ ਨੇ। ਪਰ ਇਹ ਸੰਸਾਰ ਹੈ ਗੁਰਮੁਖ ਪਿਆਰਿਓ, ਸਾਰਿਆਂ ਨੇ ਇੱਕ ਦਿਨ ਇਸ ਸੰਸਾਰ ਨੂੰ ਛੱਡਣਾ ਹੈ, ਸਾਰਿਆਂ ਨੇ ਤੁਰ ਜਾਣਾ ਹੈ। ਪਰ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਹੇ ਮਨੁੱਖ, ਜੇ ਸਮਾਂ ਮਿਲਿਆ ਹੈ ਨਾ, ਤੇ ਜਿਉਂਦਿਆਂ ਜੀ ਇਸ ਸੰਸਾਰ ਤੇ ਕੁਝ ਨਾ ਕੁਝ ਲਾਹਾ ਖੱਟ ਕੇ ਜਾ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਰਹਿਣ ਤੋਂ ਭਾਵ ਜ਼ਿੰਦਗੀ ਜਿਹੜੀ ਹੈ ਇਹ ਮੁੱਕਦੀ ਜਾ ਰਹੀ ਹੈ। ਸਵਾਸ ਸਾਡੇ, ਉਮਰ ਸਾਡੀ ਦਿਨੋਂ ਦਿਨ ਘਟਦੀ ਜਾਂਦੀ ਹੈ, ਉਮਰ ਵੱਧਦੀ ਥੋੜ੍ਹੀ ਹੈ, ਉਮਰ ਪਿੱਛੇ ਜਾ ਰਹੀ ਹੈ, ਉਮਰ ਪਿੱਛੇ ਜਾ ਰਹੀ ਹੈ, ਪਰ ਇਹ ਵੱਧ ਨਹੀਂ ਰਹੀ। ਤੂੰ ਲਾਹਾ ਲੈਣ ਵਾਸਤੇ ਆਇਆ। ਲਾਹਾ ਕਿਹੜਾ ਹੈ ਗੁਰਮੁਖ ਪਿਆਰਿਓ? ਲਾਹਾ ਜ਼ਿੰਦਗੀ ਦਾ ਇਹੋ ਹੀ ਹੈ ਕਿ ਅੰਮ੍ਰਿਤ ਵੇਲੇ ਉੱਠਣਾ। ਗੁਰਬਾਣੀ ਨੇ ਅੰਮ੍ਰਿਤ ਵੇਲੇ ਦਾ ਬੜਾ ਇੱਥੇ ਜ਼ਿਕਰ ਕੀਤਾ ਹੈ। ਤੁਸੀਂ ਸਰੋਤੇ ਬੈਠੇ ਹੋ, ਕਿਉਂ ਜਿਹੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਲੈਂਦਾ ਨਾ, ਕਿ ਸਾਰਿਆਂ ਨੂੰ ਅੰਮ੍ਰਿਤ ਵੇਲੇ ਦਾ ਸਮਾਂ ਮਿਲਦਾ ਹੈ। ਕਿਸੇ ਨੂੰ ਤਿੰਨ ਵਜੇ ਜਾਗ ਆਉਂਦੀ, ਕਿਸੇ ਨੂੰ ਢਾਈ ਵਜੇ ਆਉਂਦੀ ਹੈ, ਕਿਸੇ ਨੂੰ ਚਾਰ ਵਜੇ ਜਾਗ ਆਉਂਦੀ ਹੈ। ਤੇ ਜਿਹੜੇ ਗੁਰਮੁਖ ਹੁੰਦੇ ਨੇ ਉਹ ਉੱਠ ਪੈਂਦੇ ਨੇ, ਉੱਠ ਕੇ ਇਸ਼ਨਾਨ ਪਾਨ ਕਰਕੇ ਗੁਰਦੁਆਰੇ ਜਾਂਦੇ ਨੇ, ਜਾ ਕੇ ਸੇਵਾ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ, ਗੁਰਬਾਣੀ ਸਰਵਣ ਕਰਦੇ ਨੇ, ਉਹ ਸੰਸਾਰ ਤੇ ਲਾਹਾ ਲੈਂਦੇ ਨੇ। ਜ਼ਿੰਦਗੀ 'ਚ ਹੋਰ ਕੁਝ ਨਹੀਂ, ਨਾ ਕੋਈ ਆਇਆ ਹੈ, ਨਾ ਕਿਸ ਨੇ ਕਿਸੇ ਇੱਕ ਦੂਜੇ ਦੇ ਨਾਲ ਜਾਣਾ ਹੈ। ਇਸ ਸੰਸਾਰ ਤੇ ਗੁਰਮੁਖ ਪਿਆਰਿਓ ਬੜੀਆਂ ਬੜੀਆਂ ਅਸੀਂ ਜਾਇਦਾਦਾਂ ਬਣਾਈਆਂ, ਇਹ ਨਹੀਂ ਕਿ ਬਣਾਉਣੀਆਂ ਨਹੀਂ, ਧੀਆਂ ਪੁੱਤਰ ਖਾਤਰ ਬੜਾ ਕੁਝ ਕਰਨਾ ਪੈਂਦਾ, ਪਰ ਸਤਿਗੁਰੂ ਜੀ ਸਮਝਾ ਰਹੇ ਨੇ ਇਹ ਸਭ ਕੁਝ ਮਿੱਟੀ ਹੈ।
ਇਹਨੂੰ ਸਰੀਰ ਨੂੰ ਵੀ ਮਿੱਟੀ ਕਿਹਾ ਗੁਰਬਾਣੀ ਨੇ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰੇ ਫਿਰਤ ਹੈ, ਜਬ ਕਿਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਇਹ ਮਿੱਟੀ ਕਿਹਾ ਇਸ ਸਰੀਰ ਨੂੰ, ਜਿਹਨੂੰ ਅਸੀਂ ਬੜਾ ਸਵਾਰਦੇ ਹਾਂ ਗੁਰਮੁਖ ਪਿਆਰਿਓ, ਤੇ ਗੁਰਬਾਣੀ ਨੇ ਇਹਨੂੰ ਮਿੱਟੀ ਕਹਿ ਦਿੱਤਾ। ਇਹ ਮਿੱਟੀ ਹੈ, ਇਹ ਮਿੱਟੀ ਦਾ ਪੁਤਲਾ ਹੈ, ਰਾਤ ਦਿਨ ਦੌੜਾ ਭੱਜਾ ਫਿਰਦਾ, ਦੌੜ ਲੱਗੀ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਨੱਚਦਾ ਫਿਰਦਾ ਹੈ, ਦੌੜਾ ਫਿਰਦਾ, ਤੇ ਜਬ ਕਿਛ ਪਾਵੇ ਤਬ ਗਰਬ ਕਰਤ ਹੈ। ਜਦੋਂ ਕੁਝ ਹਾਸਲ ਕਰ ਲੈਂਦਾ ਤੇ ਗੁਰਮੁਖ ਪਿਆਰਿਓ ਫਿਰ ਹੰਕਾਰ ਕਰਦਾ, ਤੇ ਮਾਇਆ ਗਈ ਤਬ ਰੋਵਣ ਲਗਤ ਹੈ। ਜਦੋਂ ਹੱਥੋਂ ਖੁੱਸ ਜਾਂਦਾ ਫਿਰ ਧਾਹਾਂ ਮਾਰ ਕੇ ਰੋਂਦਾ ਹੈ। ਇਸ ਕਰਕੇ ਸਮਾਂ ਸਾਡਾ ਜਿਹੜਾ ਹੈ ਗੁਰਮੁਖ ਪਿਆਰਿਓ ਡੇਢ ਵੱਜ ਗਿਆ ਹੈ ਤੇ ਕੀਰਤਨ ਦਾ ਸਮਾਂ ਸਮਾਪਤ ਹੈ, ਲੰਗਰ ਵੀ ਆ ਗਿਆ ਹੈ, ਅਰਦਾਸ ਹੋ ਗਈ ਹੈ। ਤੇ ਆਓ ਹੁਣ ਸ਼ਲੋਕ ਪੜ੍ਹ ਕੇ ਤੇ ਕੀਰਤਨ ਦੀ ਸਮਾਪਤੀ ਕਰੀਏ। ਪੌੜੀ ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹਾਂ ਪਾਤਸ਼ਾਹ, ਨਿਹਚਲ ਚੌਰ ਸਤ ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ। ਕੀਰਤਨ ਕਰਦਿਆਂ ਹੋਈਆਂ ਭੁੱਲਾਂ ਦੀ ਸਤਿਗੁਰੂ ਜੀ ਮਾਫੀ ਬਖਸ਼ਿਸ਼ ਕਰਨ, ਅੱਗੋਂ ਤੋਂ ਸੁਮੱਤ ਬਖਸ਼ਿਸ਼ ਕਰਨ, ਬਾਣੀ ਸੁੱਧ ਸਪਸ਼ਟ ਪੜ੍ਹਨ ਸੁਣਨ ਦੀ ਤਾਕਤ ਬਖਸ਼ਿਸ਼ ਕਰਨ। ਕੀਰਤਨ ਦਾ ਸਤਿਕਾਰ ਕੀਤਾ ਹੈ, ਸ਼ਬਦ ਭੇਟ ਮਾਇਆ ਹਾਜ਼ਰ ਕੀਤੀ ਹੈ। ਨੌ ਮਹਾਰਾਜ ਜੀ ਆਪ ਜਾਣਦੇ ਨੇ। ਬਿਨ ਬਕਨੇ ਬਿਨ ਕਹਿਨ ਕਹਾਵਣ, ਅੰਤਰਜਾਮੀ ਜਾਣੇ ਦੇ ਮਹਾਂਵਾਕਾਂ ਅਨੁਸਾਰ ਮਾਇਆ ਦਰ ਤੇ ਸਫਲੀ ਕਰਨ, ਵਿਛੜੀ ਹੋਈ ਆਤਮਾ ਨੂੰ ਚਰਨਾਂ ਵਿੱਚ ਨਿਵਾਸ ਸਥਾਨ ਬਖਸ਼ਿਸ਼ ਕਰਨ, ਜਿੱਥੇ ਵੀ ਰੂਹ ਹੈ ਉਹਨੂੰ ਸ਼ਾਂਤੀ ਬਖਸ਼ਿਸ਼ ਕਰਨ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਆਓ ਗੁਰਮੁਖ ਪਿਆਰਿਓ, ਹੁਣ ਕੜਾਹ ਪ੍ਰਸ਼ਾਦ ਦੀ ਦੇਗ ਉਹਦਾ ਵਰਤਾਰਾ ਹੋਵੇਗਾ, ਬਾਅਦ ਵਿੱਚ ਲੰਗਰ ਹੈ। ਉਹ ਜਿੰਨੀਆਂ ਸੰਗਤਾਂ ਤੁਸੀਂ ਪਹੁੰਚੀਆਂ, ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਿਓ ਜੀ। ਆਓ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।